ਛੇ ਟਾਈਮ ਤੇ ਪੂਰੇ ਘੈਂਟ ਆ। ਤੇ ਅੱਜ ਮੁੰਡੇ ਨੇ ਟਾਸਕ ਦਿੱਤਾ ਹੈ। ਕਿੱਥੋਂ ਮਾਰਨੀ ਛਾਲ?
ਉਰੋਂ ਮੇਰੇ ਵੀਰੋ, ਉਰੋਂ।
ਇਹ ਇੱਥੋਂ ਮਾਰਨੀ ਹੈ ਛਾਲ, ਥੱਲੇ ਮਾਰਨੀ ਹੈ, ਬਹੁਤ ਉੱਚੀ ਆ। ਤੇ ਫੋਨ ਮੈਨੂੰ ਫੜਾ ਕੇ ਜਾਂਦਾ ਗਾ। ਤੇ ਆਪਣਾ ਰੋਕੀ ਮੇਰਾ ਸਾਲਾ ਕੋਠਿਆਂ ਤੇ ਮੂਦਦਾ ਫਿਰਦਾ। ਤੇ ਮਾਰਦੇ ਆਪਾਂ ਛਾਲ, ਚੈੱਕ ਕਰੋ ਫਿਰ। ਇਹ ਉਂਗਲ ਨਾ ਕਰੀ ਕੈਮਰੇ ਮੂਹਰੇ। ਇਹ ਮਾਰ ਦਈਏ ਫਿਰ।
ਚੱਕ ਮੇਰੇ ਵੀਰੋ, ਦੇਖੋ।
ਰੋਕੀ ਦੇਖੀ, ਰੋਕੀ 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 ਦੇਖ, ਰੋਕੀ ਇੱਧਰ ਇੱਧਰ ਰੋਕੀ। ਮਾਰ ਦਈਏ।
ਚੱਲ ਮਾਰ ਮਾਰ, ਚੱਕ ਮੇਰੇ ਵੀਰੋ।
ਰੋਕੀ ਰੋਕੀ ਦੇਖੂਗਾ ਇੱਧਰ, ਰੋਕੀ ਕਿਨੇ ਵੀ ਦਿਖਾ ਦੇ।
ਦੇਖੋ।
ਡਰ ਲੱਗ ਰਿਹਾ ਮਿੱਤਰੋ।
ਡਗਾਈ ਬਹੁਤ ਆ ਮੇਰੇ ਵੀਰੋ, ਡਰ ਲੱਗ ਰਿਹਾ ਕਹਿੰਦੇ ਮੁੰਡੇ ਨੂੰ। ਚੱਕ ਓ ਚੱਕ ਦੇ, ਕੋਈ ਚੱਕਰ ਨਹੀਂ।
ਮਾਰ ਦਈਏ, ਮਾਰ ਮਾਰ।
ਅੱਧਾ ਘੰਟਾ ਹੋ ਗਿਆ ਮੇਰੇ ਸਾਲੇ ਨੂੰ।
ਡਰ ਲੱਗ
ਮਾਰ ਦੇ, ਮਾਰਨੀ ਹਾਂ।
ਹਾਂ ਬਈ, ਡਰ ਲੱਗਦਾ ਬਾਬੇ।
ਪੱਦ ਨਿਕਲ ਗਿਆ ਮੇਰੇ ਵੀਰੋ ਦੇ। ਚੱਕ ਦੇ।
ਉਹ ਥਾਂ ਨਹੀਂ ਇੰਨੀ ਰਹਿੰਦੀ, ਜੇ ਮੈਂ ਇੱਥੇ ਹੱਥ ਪਾ ਲੈਂਦਾ ਫੇਰ ਨਹੀਂ ਥਾਂ ਰਹਿੰਦੀ।
ਪਰ ਮਾਰਦੇ ਮਾਰਨੀ ਆ, ਮੈਂ ਕੈਮਰਾ ਕੱਟਦਾ ਨਹੀਂ। ਕੂੜਾ ਕਰਕੇ
ਉਹ ਡਿੱਗ ਪੂੰਗਾ ਬਾਈ, ਬੋਲ ਵੱਜਣ ਲੱਗ ਗਿਆ ਇੱਧਰ।
ਡਿੱਗਣਾ ਹੈ ਨਹੀਂ ਹੁਣ। ਪੱਦ ਨਿਕਲ ਗਿਆ ਮੇਰੇ ਵੀਰੋ। ਸੱਤ ਸੌ ਪੈਂਤੀ ਵਾਲੇ ਚੋਬਰੀ ਇਹ, ਚੋਬਰੀ ਇਹ ਆ ਕੁੱਤੇ ਨੇ ਦੇਖੋ।
ਕੁੱਤੇ ਨੇ ਮਰਾ ਪਰ
ਫਿਰ ਮਾਰ ਸਾਲ ਪੱਦ ਮਾਰਦਾ ਮੇਰੇ ਵੀਰੋ ਹੀ।
ਉਹੀ ਮਰੀ ਜਾਂਦਾ ਮਿੱਤਰੋ। ਲੈ ਦੇਖੀ ਹੁਣ ਦੇਖੀ,
ਆ ਕੁੱਤੇ ਨੇ ਹੱਗ ਰੱਖਿਆ ਉਰੇ, ਆ ਵੀ ਦਿਖਾ ਦੇ।
ਇੱਧਰ ਦਿਖਾ ਯਾਰ। ਮਾਰੂ ਛਾਲ ਮੈਂ
ਲੈ ਮਾਰ, ਪੱਦ ਨਿਕਲਦੇ ਨਹੀਂ ਤਾਂ ਮਾਰਦਾ ਨਹੀਂ।
ਹੁਣ, ਮਾਰੂ ਮੈਂ ਛਾਲ ਪੱਕੀ ਗਰੰਟੀ ਆ।
YouTube ਤੇ ਪਾਏਗਾ ਇਹ?
ਹੂੰ ਤੇਰੀ ਤਾਂ ਮੈਂ ਡੱਟ ਡੁੱਟ ਪੂਰਾ ਨਹੀਂ ਕਰਦਾ। ਐ ਕਰ ਹਨਾ ਯਾਰ, ਕੈਮਰਾ ਪੂਰਾ ਐਂਗਲ 'ਚ
ਐਂਗਲ ਨੂੰ ਇਹ ਭਲਾ ਕਹਾਂ ਦੀ। ਦੇਖੋ ਡਗਾਈ ਬਹੁਤ ਹੈ ਮੇਰੇ ਵੀਰੋ ਇਹਦਾ, ਫਿਰ ਵੀ ਜ਼ੂਮ ਕਰਕੇ ਦਿਖਾ ਰਹੇ ਹਾਂ ਤੁਹਾਨੂੰ ਆਪਾਂ। ਡਗਾਈ ਬਹੁਤ ਹੈ, ਇਹ ਕਿਹੜੀ ਗੱਲ ਨੂੰ।
ਮਾਰ ਦਈਏ।
ਚੱਕ ਦੇ। ਆਓ ਗਿਆ ਮੇਰੇ ਵੀਰੋ, ਆਓ ਗਿਆ ਥੱਲੇ। ਉਹ ਦੇਖੋ ਮੇਰਾ ਸਾਲਾ ਖੱਤ ਲੈ ਡਿੱਗੂਗਾ।
ਲੈ ਮੋਬਾਈਲ ਛੱਡ ਦੇ ਨਾ, ਉਹ ਗੋਲ ਬਟਨ ਜੇ ਦੱਬ ਦੇ, ਕਿਹੜੇ ਪੋਜ਼ ਕਰਨ ਵਾਲੀ ਹੁੰਦੀ ਆ। ਮੈਂ ਤਰੋਂ ਮਾਰਤੀ ਆਪਣੇ ਛਾਲ, ਖੜ ਜਾ, ਤੁਹਾਨੂੰ ਇੱਥੋਂ ਚੈੱਕ ਚੈੱਕ ਕਰਾਉਂਦੇ ਆ। ਇਹ ਉਹ ਉੱਥੋਂ ਮਾਰੀ ਆ ਮਿੱਤਰੋ, ਏਡੀ ਉੱਚੀ।
ਕੀ ਓਏ
ਮਿੱਤਰੋ ਰੌਕੀ ਤੇ ਡਰੀ ਜਾਂਦਾ।
ਤੇਰਾ ਮੁੰਡਾ।
ਰੌਕੀ ਇਧਰੋਂ ਨਹੀਂ ਦਿੰਦਾ ਰੌਕੀ ਬਾਉਣਾ ਹਨਾ। ਰੌਕੀ ਰੌਕੀ ਮਿੱਤਰੋ ਆਪਣਾ ਪਿਆਰਾ ਰੌਕੀ ਹੈ। ਚਲੋ ਮਿੱਤਰੋ ਤੁਹਾਨੂੰ ਲਿਆ ਕੇ ਮਿਲਦੇ ਆ, ਤੁਹਾਨੂੰ ਚੋਬਰ ਦਿਖਾਈਏ ਇਧਰੋਂ। ਇਧਰੋਂ ਵੀ ਪੜਦਾ ਹੈ ਪਾਉਂਦੇ ਅੱਗੇ, ਕਿਉਂ ਇਧਰੋਂ ਦੀਖ ਜਾਂਦਾ। ਦੇਖੋ ਇੰਡੀਕੇਟਰ ਲਾਇਆ ਸੀ। ਰੌਕੀ ਹਾਂ ਨੀ। ਆਏ ਹਾਏ ਮਿੱਤਰੋ, ਇੱਕ ਦਿਨ ਮੈਂ ਸੱਪ ਦੇ ਉੱਤੇ ਪੈਰ ਮਾਰਿਆ ਸੀ, ਦੱਬਤਾ ਸੀ ਸੱਪ, ਬਚ ਤਾਂ ਰਹਿ ਗਈ। ਸੱਪ ਐ ਜਾਈ ਜਾਵੇ ਇੱਥੋਂ ਤੇ ਮੈਂ ਪੈਰ ਨਾਲ ਦੱਬਤਾ ਸੀ ਸੱਪ ਵੀ। ਪੈਂਟਾਂ ਪੌਦੇ ਅਸੀਂ ਪਾਈ ਫਿਰਦੇ ਆ।
ਦੇਖੋ ਮਾਰੀ ਸੀ ਨਾ ਸਾਲ ਮਿੱਤਰੋ, ਬਿੱਜੂ ਹੈ ਉਹ, ਇਗਨੋਰ ਕਰ ਦੋ ਇਹਨੂੰ। ਗੰਡੇ ਲਾਏ ਸੀ ਮਿੱਤਰੋ ਆਪਣੇ, ਹੋ ਗਏ ਹਰੇ। ਕਿਹੜੇ ਉੱਥੇ ਲਾਏ ਸੀ ਨਾਨਕੀ, ਉਹ ਨਹੀਂ ਹੋਏ, ਕਿਉਂ ਉਹਨਾਂ ਨੂੰ ਪਾਣੀ ਨਹੀਂ ਦਿੱਤਾ ਗਿਆ ਉਹ ਤੋਂ ਮਾਮੇ ਤੋਂ। ਤੇ ਆਲੂ ਵੀ ਲੱਗ ਰਹੇ ਨੇ ਆਪਣੇ ਪੂਰੇ ਤਕੜੇ। ਤੇ ਹੁਣ ਮਿਲਦੇ ਤੁਹਾਨੂੰ ਘਰੇ ਲੈ ਆ ਕੇ। ਲਓ ਮਿੱਤਰੋ, ਐ ਰੱਕੀ ਕਿੱਗੇ ਮੰਗੇ ਜੀ। ਉਹ ਦੇਖੋ ਮਿੱਤਰੋ, ਜਾਂਦਾ ਨਾ ਟੱਪ ਗੇਰ ਲੱਗ ਗਿਆ ਹੈ।
ਅਰੇ ਵੱਢੂਗਾ ਬਈ।
ਓਹ ਕਿਆ ਮਾਰੀ ਸਾਲ ਮੰਨਦਾ?
ਮੰਨ ਮੰਨੇ ਤਾਂ ਹੈ ਨਹੀਂ ਬਈ, ਮੰਨੇ ਤਾਂ ਹੈ ਨਹੀਂ।
ਜੇ ਹੱਡੀ ਟੁੱਟ ਜਾਂਦੀ ਫਿਰ ਪੱਕਾ ਮੰਨਿਆ।
ਆ ਭੈਣ ਚੋਦਾ ਹੱਗਣ ਵੇਲੇ ਬੜਾ ਐਂ ਪੈ ਜਾਂਦਾ।
ਇੱਥੋਂ ਮਾਰੀ ਸੀ ਮਿੱਤਰੋ ਛਾਲ। ਮੈਂ ਟੱਟ ਟੁੱਟ ਭੋਰਾ ਵੀ ਨੀ ਕੱਟਦਾ, ਭੋਰਾ ਵੀ ਨੀ ਕਲਿੱਪ ਕੱਟਦਾ, ਅੱਧੀ ਵੀ, ਸਾਰੀਆਂ ਹੀ ਪਾਉ।
ਸੋਚਣਾ ਮੇਰੇ ਗਾਲਾਂ ਵਿੱਚ
ਫਿਰ ਗਾਲਾਂ ਪੈ ਜਾਂਦੇ ਪੈਣਗੀਆਂ, ਦੇਖੀਏ। ਹਰ ਰੋਕੀ ਅੱਡ ਦਊਗਾ ਜੋ ਇਹ ਦੇਖੂ, ਦੇਖੇਗਾ ਨਾ।
ਇਹ ਟੈਲੀਵਿਜ਼ਨ ਤੇ ਲਾ ਦਾਂਗੇ ਇਹਨੂੰ।
ਰੱਖ ਰੱਖ ਰੱਖ।
ਕਾਹਨੂੰ ਬਣਦੇ ਯਾਰ,
ਮੇਰੇ ਮਾਰ ਨਹੀਂ ਸਕਦਾ ਜਿੰਨਾ ਚਿਰ ਮੇਰੇ ਕੋਲ ਰੋਕੀ ਆ।
ਤੂੰ ਵੀ ਨੀ ਮੇਰੇ ਮਾਰ ਸਕਦਾ।
ਲੈ, ਮੈਂ ਤਾਂ ਮਾਰਿਆ ਤੇਰੇ। ਨਹੀਂ, ਤੂੰ ਮੇਰੇ ਇੰਨਾ ਕੁ ਮਾਰ ਕੇ ਦਿਖਾ।
ਨਾ ਬਈ,
ਨਹੀਂ, ਤੂੰ ਮੇਰੇ ਮਾਰ ਕੇ ਦਿਖਾ ਇੰਨਾ ਖਾਓ, ਦੇਖ।
ਵੱਢੂਗਾ ਇਹ ਨਾ, ਵੱਢ ਲੂ।
ਕਹਿੰਦਾ ਲੋਕਾਂ ਕੋਲੇ ਖੱਚਰਾਂ ਬੜੀਆਂ, ਕਹਿੰਦਾ ਸਾਡੇ ਕੋਲੇ ਘੋੜੇ ਬਣੇ।
ਛੁੰਛਣਾ ਤੇਰੇ ਕੋਲ ਘੋੜਾ ਸੱਤ ਸੌ ਪੈਂਤੀ ਬਈ।
ਉਹਨੇ ਆਖਿਆ, ਉਹ ਗੀਤ ਲੱਗਿਆ ਸੀ। ਲੈ ਮੇਰੇ ਮਾਰ ਕੇ ਤਾਂ ਦਿਖਾ ਰੋਕੀ, ਤੈਨੂੰ ਡੈਮ ਦਿਖਾਉਂਦੇ ਆ। ਲੈ ਮਾਰੀ, ਮਾਰ। ਆਏ ਨਹੀਂ ਰੋਕੀ, ਆਈ ਮਾਰਦਾ, ਮਾਰ ਦੱਬ ਕੇ ਤਾਂ ਮਾਰ। ਆਈ ਰੋਕੀ, ਆਈ ਆਈ ਮਾਰਦਾ, ਆਈ ਰੋਕੀ ਮਾਰਦਾ, ਰੋਕੀ ਮਾਰਦਾ, ਰੋਕੀ ਰੋਕੀ ਮਾਰੀ ਜਾਂਦਾ,
ਉਹ ਵੱਢ ਲੂ ਭੈਣ ਚੋਦਾ। ਮਾਰ ਭੈਣ ਦੇ ਲੱਭ ਵੱਢ ਲੂ।
ਰੋਕੀ ਮਾਰੀ ਜਾਂਦਾ,
ਮੈਂ ਜਾਣਾ ਜਮਾ ਮੈਨੂੰ ਆਪਣਾ ਮੈਂ ਜਾਣਾ।
ਰੋਕੀ ਮਾਰੀ, ਰੋਕੀ ਮਾਰੀ,
ਉਹ ਦੰਦ ਮਰੂ ਵੜਦੇ ਲੜਿਆ।
ਰੋਕੀ
ਕੁਛ ਨਹੀਂ ਰੋਕੀ, ਕੁਛ ਨਹੀਂ, ਗੱਪ ਗੱਪ ਨੋ।
ਰੋਕੀ ਮਾਰੀ ਜਾਂਦਾ,
ਮੈਂ ਚੱਕ ਕੇ ਸੁੱਟ ਦੂੰ ਐ। ਹਾਂ, ਕਾਲੋ ਬੜ ਦੇ ਲੜਿਆ।
ਰੋਕੀ। ਲੋ ਮਿੱਤਰੋ, ਸਪਾਈਲਰ ਦੇਖੋ ਸਾਡਾ ਟਰੈਕਟਰ ਦਾ, ਚੋਬਰ ਦਾ। ਕਿਉਂ ਕਰੋ ਚੈੱਕ ਫਿਰ ਰੇਤਾ। ਲੋ ਮਿੱਤਰੋ, ਮੋਨੋ ਤਾਂ ਦੇਖੋ ਕਿੱਡਾ ਵੱਡਾ ਅੱਠ ਸੌ ਐਮ ਆਰ ਲੱਬੜਿਆ ਖੜਾ ਵਿਚਾਰਾ। ਕੀ ਕਰੀਏ ਓਏ ਹੁਣ ਇੱਥੇ?
ਇੱਥੇ ਟਰਬੋ ਲਵਾਉਣੀ ਆ ਮੇਰੇ ਅੰਦਰ।
ਹਾਂ, ਟਰਬੋ
ਬੜਾ ਹੋ ਗਿਆ।
ਟਰਬੋ ਲਵਾ ਦਾਂਗੇ। ਕਿਹੜਾ ਆਪਾਂ ਕਰੀਏ, ਕਿਹੜਾ ਪੈਂਡਿੰਗ ਦਾ ਕੰਮ ਆ? ਇੱਕ ਤਾਂ ਇੰਡੀਕੇਟਰ ਦੀ ਸੁੱਚ ਲਾਉਣੀ ਆ, ਤੇ ਜੇ ਮੈਂ ਪਹਿਲਾਂ ਟੇਪ ਹੋਲਡਰ ਕਰੀ ਹੁੰਦੀ ਹਨਾ, ਇਹਦੇ ਟੇਪ ਕਰ ਦਿੰਦੇ ਬਲੈਕ ਮਗਰਾਟਾਂ ਤੇ।
ਆ ਡੈਕ ਕਿਉਂ ਚੱਲੂ ਮੈਨੂੰ ਲੱਗਦਾ
ਡੈਕ ਨਹੀਂ ਚੱਲਦਾ, ਡੈਕ ਜਿੰਨਾ ਚੱਕਰ ਉਹ ਆ ਹਨਾ, ਉਹਨਾਂ ਚੱਕਰ ਚੱਲਦਾ ਨਹੀਂ।
ਕਿੰਨਾ ਚੱਕਰ ਆ?
ਮੰਨ ਕੇ ਇੱਕ ਮਹੀਨਾ ਜਾਂ ਵੀਹ ਦਿਨ ਚੱਲਦਾ ਨੀ ਡੈਕ। ਹੁਣ ਤਾਂ ਬਸ ਆਹ ਵੱਢਣਾ, ਜਦੋਂ ਆਹ ਵੱਢਣੀ ਆ ਨਾ, ਖੜ ਜਾਓ, ਕਣਕ, ਫੇਰ ਦੇਖੋ ਕੱਦੂ ਇਹਦੇ ਉਹਨਾਂ ਨੂੰ ਐ ਪਤਾ ਟਰਬੋ ਵੀ ਲਾ ਦਈਏ। ਸੌਣ ਲੱਗੇ ਮਤਲਬ ਟਰਬੋ ਤਾਂ ਕੰਡਾ ਕੱਢਾਂਗੇ। ਟਰਬੋ ਤਾਂ ਲਾਉਣੀ ਪਵੇ ਹਨਾ, ਕਿ ਮਰਜ਼ੀ ਕਿ ਘਰਦਿਆਂ ਤੋਂ ਰੁਪਈਏ ਫੜਨੇ ਪੈਣਗੇ। ਉਹ ਤਾਂ ਮੇਰਾ ਮਾਮਾ ਦਿੰਦਾ ਹੁੰਦਾ ਰੁਪਈਏ ਮੈਨੂੰ, ਤੇ ਘਰਦਿਆਂ ਦਾ ਲਹੂ ਪੀਣਾ ਪਊਗਾ। ਜੇ ਮੈਂ ਹਨਾ ਮਿੱਤਰ ਕਬਾੜ ਚੋਂ ਲਿਆਉਂਦੇ ਟਰਬੋ, ਮੈਨੂੰ ਐ ਤਾਂ ਜਾਂਚ ਹੈਗੀ ਆ। ਓਏ ਕਿੱਧਰ ਵੜਿਆ ਬੈਠਾ, ਦੇਖਿਓ ਕਿੱਥੇ ਆਉਂਦਾ ਆ। ਪੱਟੇਗਾ ਤੂੰ ਪਲਾਈ ਜੇ ਮਾੜੀ ਜੀ ਵੀ ਤਾਂ ਕਰ ਗਿਆ ਟੂਈ ਜੀ। ਤੇ ਮਿੱਤਰੋ ਜੇ ਮੰਨ ਕੇ ਚੱਲੋ ਇੱਕੀ ਨੰਬਰ ਟਰਬੋ ਆਪਾਂ ਨੇ, ਜਿਵੇਂ ਆਪਾਂ ਨੇ ਨਵੀਂ ਖੜ ਜਾ।
ਆ ਵਿਕਾਊ ਮੇਰੇ ਵੀਰੋ ਟਰੈਕਟਰ ਢਾਈ ਲੱਖ ਦਾ।
ਦੇਖੋ ਮਿੱਤਰੋ ਆਪਣੇ ਘੋੜੇ ਝੋਟੇ, ਐ ਦੱਸੋ ਕਮੈਂਟਾਂ 'ਚ ਵੀ ਘੋੜਿਆਂ ਦੇ ਮੂੰਹ ਸਿੱਧੇ ਨੇ ਕਿ ਪੁੱਠੇ ਨੇ, ਕਮੈਂਟਾਂ 'ਚ ਦੱਸੋ। ਇੱਧਰ ਨੂੰ ਹੋਣੇ ਚਾਹੀਦੇ ਨੇ, ਇੱਧਰ ਨੂੰ ਦੇਖੇ, ਇੱਧਰ ਨੂੰ ਜਿੱਧਰ ਆਪਣਾ ਡੈਕ ਆ, ਇਹ ਹੈਗੇ ਇੱਧਰ ਨੂੰ। ਮੇਰੇ ਨਾਨਕੇ ਇੱਧਰ ਨੂੰ ਨੇ, ਇਹ ਇੱਧਰ ਨੂੰ ਨੇ ਤੇ ਮੈਂ ਇੱਧਰ ਨੇ। ਤੇ ਕਮੈਂਟਾਂ 'ਚ ਦੱਸਿਓ। ਤੇ ਆਪਾਂ ਜੇ ਆਪਾਂ ਕਬਾੜ ਚੋਂ ਲਿਆਉਂਦੇ ਆਗੇ ਟਰਬੋ, ਚੁੱਪ ਕਰ ਯਾਰ ਤੂੰ।
ਆ ਟਰੈਕਟਰ ਵਿਕਾਊ ਆ ਢਾਈ ਲੱਖ ਦਾ, ਪੇਪਰ ਸਾਰੇ।
ਕਬਾੜ ਚੋਂ ਲਿਆਉਂਦੇ ਜੇ ਟਰਬੋ ਆਪਾਂ ਮਿੱਤਰੋ, ਮੈਨੂੰ ਪਤਾ ਵੀ ਜਿੰਨਾ ਚਿਰ ਪੱਖੀ ਲੂਜ ਨਾ ਹੋਵੇ ਹਨਾ, ਐ ਹਿਲਦੀ ਨਾ ਹੋਵੇ, ਤੇ ਉਹ ਵਧੀਆ ਹੁੰਦੀ ਆ। ਐ ਨੀ ਵੀ ਉਹ ਵੀ ਬੂਸਟ ਜ਼ਿਆਦਾ ਹੁੰਦਾ, ਐ ਨੀ ਮਿੱਤਰੋ ਵੀ ਖਰਾਬ ਨਹੀਂ ਹੁੰਦੀ ਉਹ ਟਰਬੋ, ਵੀ ਵਧੀਆ ਹੁੰਦੀ ਆ, ਵੀ ਜਮਾ ਬ੍ਰੈਂਡ ਪਿਆ ਹੁੰਦਾ, ਅੱਗ ਪਈ ਹੁੰਦੀ ਆ। ਤੇ ਕੀ ਕਹਿੰਦੇ ਹੁੰਦੇ ਨੇ, ਇੱਕ ਤਾਂ ਟਰਬੋ ਲਿਆਉਣੀ ਪਊਗੀ। ਜੇ ਟਰਬੋ ਮਿੱਤਰੋ ਆਪਾਂ ਇੱਥੋਂ ਲੈਂਦੇ ਹੈਗੇ, ਜਿਵੇਂ ਆਪਾਂ ਕਬਾੜ ਚੋਂ ਲੈ ਲੈਂਦੇ ਹੈਗੇ, ਉਹਦਾ ਨੰਬਰ ਵੱਡਾ ਹੋ ਸਕਦਾ। ਟਰੱਕ ਵਾਲੀਆਂ ਹੁੰਦੀਆਂ ਨੇ, ਗੱਡੀਆਂ ਵਾਲੀਆਂ ਹੁੰਦੀਆਂ ਨੇਗੀਆਂ, ਉਹਨਾਂ ਦਾ ਵੱਡਾ ਨੰਬਰ ਹੁੰਦਾ। ਜਿਹੜੀ ਆਪਾਂ ਹੁਣ ਨਿਊ ਮੰਗਾਵਾਂਗੇ ਡੱਬਾ ਬੰਦ, ਉਹ ਇੱਕੀ ਨੰਬਰ ਕਿੰਨਾ ਮਰਜ਼ੀ ਕਹਿ ਦੇ ਆਪਣੇ ਟਰੈਕਟਰ ਨੂੰ, ਜਿੰਨੀ ਜੱਚਦੀ ਹੈ ਜਚੂਗੀ ਤਾਂ ਸਾਰੀਆਂ ਹੀ। ਤੇ ਨੁਕਸਾਨ ਮਤਲਬ ਇੱਕੀ ਨੰਬਰ ਟਰਬੋ ਕਰਦੀ ਨਹੀਂ ਮੇਰੇ ਹਿਸਾਬ ਨਾਲ, ਫਿਰ ਉਹ ਲਾ ਦਾਂਗੇ। ਨਹੀਂ ਨੁਕਸਾਨ ਤਾਂ ਕੋਈ ਵੀ ਨਹੀਂ ਕਰਦੀ ਟਰਬੋ ਵੀ, ਮੰਨ ਕੇ ਚੱਲੋ ਪਾੜ
ਫਿਰ ਕਹੀ ਬੋਲਣਾ ਕੀ ਅੰਦਰ ਕਰਦੇ ਨੇ।
ਹੈਂ ਐ ਨਹੀਂ।
ਉਹੀ ਭੌਂਕੀ ਜਾਂਦਾ ਟਰੈਕਟਰ ਵਿਕਾਊ ਆ ਢਾਈ ਢਾਈ ਲੱਖ ਰੁਪਏ ਦੀ
ਓਏ ਮਾਰੀ ਜਾਂਦਾ ਮਿੱਤਰੋ, ਆਹ ਦੇਖ ਲੈ, ਮੈਂ ਲਿਆ ਤੇਰਾ ਸਾਰਾ ਕੁਛ ਤੂੰ। ਲਓ ਮਿੱਤਰੋ ਲਿਆਉਂਦੇ ਹੈਗੇ, ਦੇਖਦੇ ਟਰਬੋ ਲਿਆਵਾਂਗੇ। ਤੇ ਪਹਿਲਾਂ ਤਾਂ ਆਪਾਂ ਇੰਡੀਕੇਟਰਾਂ ਦੀ ਸੁੱਚਾਂ ਦਾ ਕਰਦੀ ਆ ਕੰਮ, ਸੁੱਚਾਂ ਲਿਆ ਕੇ ਜੜ ਦਿਆਂਗੇ, ਦੋ ਸੁੱਚਾਂ ਪੈਣਗੀਆਂ। ਤੇ ਥੱਲੇ ਲਾਈਟਾਂ ਵਾਲੀਆਂ ਪੱਤੀਆਂ ਦੀਆਂ ਲਾਈਟਾਂ ਦੀ ਸੁੱਚਾਂ ਦੀਆਂ ਨੇ ਜਿਹੜੀਆਂ, ਉਹ ਸੁੱਚਾਂ ਲਿਆ ਕੇ ਲਾਉਣੀਆਂ ਪੈਣਗੀਆਂ। ਤੇ ਇੱਕ ਆਪਾਂ ਹਾਰਨ ਵਾਲੇ ਬਟਨ ਤੋਂ ਇਹਨੂੰ ਸੈਲਫ ਸਟਾਰਟ ਕਰਨ ਲਾਉਣਾ ਗਾ। ਤੇ ਇਹਦਾ ਮਿੱਤਰੋ ਉਹ ਹੈਗਾ ਆਪਣਾ ਰੋਕੀ ਹੈ ਇਹ, ਮੰਨ ਕੇ ਚੱਲੋ ਉਹ ਹੈ ਇਹ ਕੁੱਤਾ। ਤੇ ਮੋਨੋ ਆਪਾਂ ਅਪਡੇਟ ਕਰਾਂਗੇ ਤੇ ਸਪੀਕਰ ਲਾਵਾਂਗੇ ਵੱਡੇ। ਤੇ ਆਉਂਦੇ ਹੋਏ ਜਦੋਂ ਆਪਾਂ ਟਾਇਰ ਜੇ ਵੱਡੇ ਪੈ ਗਏ ਆਪਣੇ ਟਰੈਕਟਰ ਦੇ, ਫਿਰ ਆਪਾਂ ਡੈਕ ਨੂੰ ਵੀ ਮੰਨ ਕੇ ਚੱਲੋ ਆ ਬਰਾਂਡੇ 'ਚ ਵੜਦਾ ਕਰਦਾ ਨਹੀਂ, ਮਤਲਬ ਐਡਾ ਉੱਚਾ ਹੋਊਗਾ ਡੈਕ।
ਆ ਕਿੰਨੇ ਦੇ ਲਿਆਂਦਾ ਬਈ? ਸੌ ਸੌ ਖਾ ਕੇ ਦਸ, ਝੂਠ ਨਾ ਮਾਰੀ।
ਪੈਂਤੀ ਸੌ ਦਾ ਬਈ।
ਕੱਲੀ ਆ?
ਹਾਂ, ਕੱਲੀ ਖੜ
ਅਟੈਕ ਸਾਰਾ ਕਿੰਨੇ ਤਿਆਰ ਹੋ ਗਿਆ?
ਦੱਸ ਕੀ ਕਰ।
ਡੈਕ ਯਾਰ ਉਹ ਮੰਨ ਕੇ ਚੱਲ ਸੀਲਿੰਗ ਤੇ ਸਾਰੀ ਤੇ ਜੇ ਤੁਸੀਂ ਐ ਕਹੋਗੇ ਵੀ ਕਿਹੜੀ ਇਹ, ਮੰਨ ਕੇ ਚੱਲੋ ਜਿਵੇਂ ਫਿਨਿਸ਼ਿੰਗ ਨਹੀਂ ਆਈ ਹਨਾ, ਵੀ ਚੱਜ ਨਾਲ ਨਹੀਂ ਬਣੀ, ਤੇ ਆਪਾਂ ਪੂਰੀ ਟੌਪ ਦੀ ਫਿਨਿਸ਼ਿੰਗ ਕਰਾਂਗੇ ਜੇ ਬਣਾਈ ਆਪਾਂ ਨੇ ਦੁਬਾਰੇ। ਇਹ ਤਾਂ ਆਪਾਂ ਨੇ ਡੈਮੋ ਜਿਹਾ ਕਰਿਆ ਸੀਗਾ। ਇਹ ਤੇ ਮੰਨ ਕੇ ਚੱਲੋ ਹਜ਼ਾਰ ਕੁ ਰੁਪਈਏ ਦੀਆਂ ਸੀਸੀ ਤੇ ਉਹ ਹੋ ਗਈ ਸੀ ਕੇਰਾ ਕੇਰਾ ਕੇਰਾ
ਸਾਰਾ ਡੈਕ ਵਿਦ ਡੈਕ ਤੇ ਵਿਦ ਲਾਈਟਾਂ ਲੂਟਾਂ ਸਾਰਾ ਕੱਲਾ ਆਹ ਆਹ ਡੱਬਾ ਜਿਹਾ ਸਾਰਾ ਵਿੱਚ ਹੀ।
ਡੈਕ ਦਾ ਤੀਹ ਹਜ਼ਾਰ ਲੱਗ ਗਿਆ ਯਾਰ, ਤੂੰ ਬੋਲ ਦੱਸ।
ਤੀਹ ਹਜ਼ਾਰ ਲੱਗ ਗਿਆ ਸਾਰੇ ਕਾਸੇ ਦਾ।
ਤੀਹ ਹਜ਼ਾਰ ਲੱਗ ਗਿਆ ਸਾਰੇ ਤੇ, ਆ ਵਿੱਚ ਜੂ ਪੈਪ ਨੂੰ ਲਾ ਕੇ ਤੀਹ ਹਜ਼ਾਰ ਲੱਗ ਗਿਆ ਸਾਰੇ ਤੇ।
ਤੇ ਵਿੱਚ ਹੀ ਆਹ ਲਾਈਟ ਲੱਗ
ਹਾਂ, ਵਿੱਚ ਆ ਸਾਰਾ ਕੁਛ ਲਾ।
ਬੰਦਾ ਵੀ ਮੇਰੇ ਟਰੈਕਟਰ
ਹੂੰ ਆ ਕਹਿੰਦਾ ਮੇਰੇ ਟਰੈਕਟਰ ਦੀ ਲਾਈ ਸੀਗੀ, ਲਾਈ ਤਾਂ ਅਸੀਂ ਨੇ ਸੀ, ਲਵਾਈ ਤਾਂ ਅਸੀਂ ਸੀ, ਫਤਿਹਗੜ੍ਹ ਸਾਹਿਬ ਵੇਲੇ ਤਾਂ ਅਸੀਂ ਨੇ ਲਵਾਈ ਸੀ।
ਛੂਛਣਾ।
ਉਹੀ ਮਰੀ ਜਾਂਦਾ ਹਵਾ। ਮਿੱਤਰੋ, ਇਹ ਇਹ ਇਹਨਾਂ ਦੀ ਹੈ ਲਾਈਟ, ਤੁਹਾਨੂੰ ਮੈਂ ਦੱਸ ਦਿੰਦਾ। ਇਹਨਾਂ ਲੈ ਤਾਰਾਂ ਮੈਂ ਚੜ੍ਹ ਕੇ ਥੱਕ ਗਿਆ ਤੇ ਇਹਨਾਂ ਬੈਂਪਰ ਤੇ ਟੇਪ ਕਰੀ ਹੁੰਦੀ, ਸਾਰੀ ਪੱਟ ਦਿੰਦੇ ਨੇ ਇਹ, ਆਪ ਹੀ ਪੱਟ ਦਿੰਦਾ ਇਹ ਗੋਲੂ ਬਦਮਾਸ਼। ਹੁਣ ਇਹਦੇ ਦਾਲੇ ਹੋ ਰਿਹਾ, ਹੁਣ ਇਹਦੇ ਪੱਟ ਪੱਟ ਦੇਗਾ ਸਾਰਾ ਕੁਛ, ਪੱਟ ਦੂੰ ਕਹਿੰਦਾ ਇਹਦਾ, ਪੱਟ ਦੂੰ ਸਾਰਾ ਕੁਛ। ਤੇ ਇਹ ਕਹਿੰਦਾ ਪੱਟ ਦੂੰ। ਆ ਪੇਚਕਸ ਦੇਖੀ, ਹੱਥ ਜਿੱਡਾ ਮੇਰਾ,
ਕਿਹੜਾ ਭੇਜ ਗਿਆ?
ਇਹਦੇ ਟੂਲ ਚ ਪਿਆ ਗਾ ਪੇਚਕਸ, ਮੇਰੇ ਹੱਥ ਜਿੱਡਾ ਹੈ, ਦੇਖ ਲੈ ਕਿੱਡਾ।
ਆਪਾਂ ਲੈਣਾ ਕੀ ਕਰੇਗਾ ਫਿਰ?
ਹਾਂ, ਇਹ ਤੇਰੀ ਢੂਈ ਚ ਪਊਗਾ।
ਆ ਫੜ ਤੂੰ ਲੈਟ ਲੂਟ ਲੈਟ ਲੂਟ।
ਇਹ ਮਿੱਤਰੋ, ਕਮੈਂਟਾਂ 'ਚ ਇਹਦੀ ਨਵੀਂ ਚਹਿਲ ਹਨਾ ਆਈਡੀ ਹੈ, ਲਾਹਨਤਾਂ ਪਾ ਦਿਓ ਇੰਸਟਾਗ੍ਰਾਮ ਤੇ ਜਾ ਕੇ। ਇਹਦੀ ਛੜੇ ਬੰਦੇ ਦੀ ਫੋਟੋ ਲੱਗੀ ਹੋਈ ਆ।
ਸਟੋਰੀ ਲਾ ਦੇ ਮੇਰੀ।
ਸਟੋਰੀ ਲਾ ਦੇ ਤੇਰੀ ਗੰਦ ਦੀ। ਲਓ ਮਿੱਤਰੋ, ਕਰ ਦਿਆਂਗੇ ਹਿੱਲਾ ਪਟਾਬੋ ਦਾ।
ਸੌ ਸੌ ਰੁਪਏ।
ਤੇ ਅੱਜ ਲਈ ਇੰਨਾ ਕੀ, ਮਿਲਦੇ ਆਪਾਂ ਕੱਲ ਨੂੰ। ਤੇ ਕੱਲ ਨੂੰ ਲਿਆਉਣਗੇ ਸੁੱਚਾਂ, ਪਹਿਲਾਂ ਸੁੱਚਾਂ ਲਾਵਾਂਗੇ।
ਆਈਫੋਨ ਲਿਆਉਣਾ ਮੇਰੇ ਵੀਰੋ, ਆਈਫੋਨ ਲਿਆਵਾਂਗੇ ਅਸੀਂ।
ਆਈਫੋਨ ਤੇ ਤਾਂ ਮਿੱਤਰੋ ਆਈ ਕਲਾਊਡ ਨੇ ਖੋਲਦਾ, ਬੰਬੇ ਭੇਜਤਾ ਉਹਨੇ। ਮੈਂ ਭੈਣ ਦਾ ਮਾਮਾ ਇੰਨੇ ਦਾ ਫੋਨ ਨਹੀਂ ਹੈਗਾ ਜਿੰਨਾ ਤੂੰ ਖਰਚਾ ਵਧਾਏਗਾ। ਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ। ਕਰਦੇ ਆਪਾਂ ਪਹਿਲਾਂ ਤਾਂ ਇੰਡੀਕੇਟਰਾਂ ਦੀ ਸੁੱਚਾਂ ਲਿਆਵਾਂਗੇ, ਬਾਅਦ ਚੋਂ ਆਪਾਂ ਟੇਪ ਕਰ ਦਾਂਗੇ, ਟੇਪ ਤੋਂ ਬਾਅਦ ਆਪਾਂ ਟਰਬੋ ਦੀ ਕਰ ਦਿਆਂਗੇ। ਬਾਅਦ ਚੋਂ ਪਹਿਲਾਂ ਸੋ ਖੋਲ੍ਹਣੀ ਪਊ, ਬਾਅਦ ਚੋਂ ਟਰਬੋ ਲਾਵਾਂਗੇ। ਤੇ ਕਰਦੇ ਹਾਂ ਕਾਰਵਾਈ ਅੱਗੇ ਤੇ ਮਿਲਦੇ ਆਪਾਂ ਕੱਲ੍ਹ ਨੂੰ। ਜੇ ਪਿਆਰ ਬਣਾ ਕੇ ਰੱਖੋਗੇ ਮਿੱਤਰੋ, ਫਿਰ ਤਾਂ ਆਪਾਂ ਕੱਢ ਦਾਂਗੇ। ਤੋਂ ਚਾਰ ਪੰਜ ਸੌ ਵਿਊ ਹੀ ਆਈ ਜਾਵੇ ਤੇ ਗੱਲਬਾਤ ਸਿਰਾ ਹੋ ਜੂਗੀ। ਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ, ਸਬਸਕ੍ਰਾਈਬ ਕਰ ਦਿਓ। ਮਿਲਦੇ ਆਪਾਂ ਕੱਲ੍ਹ ਨੂੰ, ਬਾਏ ਬਾਏ, ਟਾਟਾ।